ਇੱਕ ਅੱਜ ਦੀ ਬਹੁਤ ਵੱਡੀ ਜਿਹੜੀ ਨਿਊਜ਼ ਚੱਲ ਰਹੀ ਹੈ ਕਿ ਗੁਰਿੰਦਰ ਸਿੰਘ ਹੈ ਇੱਕ ਖੇੜੀ ਵਾਲਾ ਬਾਬਾ। ਖੇੜੀ ਵਾਲਾ ਬਾਬਾ ਨਸ਼ੇੜੀ ਹੈ ਸਿਰੇ ਦਾ, ਗੋਲੀਆਂ, ਤਮਾਕੂ, ਭੁੱਕੜ, ਬਹੁਤ ਸੌ ਕੁਛ ਖਾਂਦਾ ਉਹ। ਉਹਨੇ ਵਿਆਹ ਕਰਾਇਆ ਸੀ ਪਿੱਛੇ ਜੇ, ਤੇ ਉਹ ਆਪਦੀ ਘਰ ਵਾਲੀ ਨੂੰ ਨਾਲ ਦਿਖਾ ਕੇ ਲਾਈਵ ਹੋ ਕੇ ਬੋਲਿਆ ਸੀ, ਤੇ ਉਹਦੇ ਘਰ ਵਾਲੀ ਕਹਿੰਦੀ, "ਮੈਨੂੰ ਬਹੁਤ ਚੰਗਾ ਬੰਦਾ ਮਿਲ ਗਿਆ।" ਇਹ ਲੋਕ ਆ ਜਦੋਂ ਵਿਆਹ ਸ਼ਾਦੀ ਕਰਾ ਲੈਂਦੇ, ਆਪਦੇ ਪਰਿਵਾਰ ਨੂੰ ਲਾਈਵ ਕਰਕੇ ਦਿਖਾਉਂਦੇ ਆ, ਤੇ ਬਾਅਦ ਚ 5-4 ਮਹੀਨੇ ਬਾਅਦ ਕਚਹਿਰੀਆਂ ਦੇ ਰਾਹ ਪਏ ਹੁੰਦੇ ਆ। ਇਹ ਇੱਥੇ ਸਾਡੇ ਵੀ ਬਹੁਤ ਨੇ। ਸੋ ਰੀਲਾਂ ਬਣਾਉਣ ਦੇ ਚੱਕਰ 'ਚ, ਮਸ਼ਹੂਰੀ ਆਪਦੀ ਕਰਾਉਣ ਦੇ ਚੱਕਰ ਵਿੱਚ ਇਹ ਇਹੋ ਜਿਹਾ ਕੁਝ ਕਰਦੇ ਆ ਤੇ ਮਗਰੋਂ ਉਦੋਂ 10 ਗੁਣਾ ਬਦਨਾਮੀ ਹੁੰਦੀ ਹੈ। ਵੀ ਵਿਆਹ ਦੁਨੀਆ ਕਰਾਉਂਦੀ ਹੈ, ਬਹੁਤ ਚੰਗਾ ਮਿਲ ਗਿਆ, ਦੱਸ ਕੀ ਪਹਾੜੋਂ ਜੋੜੀ ਉਤਰ ਕੇ ਆਈ ਹੈ। ਹੁਣ ਲੇਟੈਸਟ ਗੱਲ ਇਹ ਹੈ ਵੀ ਉਹਦੀ ਜਨਾਨੀ ਨੂੰ ਕਿਡਨੈਪ ਕਰਕੇ ਲੈ ਗਏ ਬਦਮਾਸ਼। ਉਹ ਤੇ ਗੱਡੀ ਚੜ੍ਹਾਤੀ, ਦੋਨੇ ਲੱਤਾਂ ਬਾਹਾਂ ਤੋੜਤੀਆਂ, ਦੰਦ ਕੱਢ ਤੇ ਕੁੱਟਿਆ। ਇਹਨੇ ਕੀ ਕਰਿਆ? ਸੂਤਰਾਂ ਮੁਤਾਬਕ ਆਪਦੀ ਜਿਹੜੀ ਸੱਸ ਆ ਉਹਦੇ ਪੱਟ 'ਚ ਗੋਲੀ ਮਾਰੀ, ਲੜਾਈ ਹੋ ਗਈ। ਹੁਣ ਜਿਹੜੀ ਬੀਬੀ ਕਹਿ ਰਹੀ ਸੀ ਵੀ 5-10 ਦਿਨ ਪਹਿਲਾਂ ਬਹੁਤ ਚੰਗਾ ਬੰਦਾ ਹੈ, ਤੇ ਅੱਜ ਇਹ ਮਰਨ ਮਰਾਉਣ ਤੇ ਹੋ ਗਈ, ਕਿਉਂਕਿ ਇਹ ਘੋੜੇ ਘਾੜੇ ਰੱਖਦਾ ਹੈ। ਪਿੱਛੇ ਇਲੈਕਸ਼ਨ ਵੇਲੇ ਵੀ ਇਹਨੇ ਕਿਹਾ ਸੀ ਇੱਕ ਵੀ ਅਕਾਲੀ ਦਲ ਦੀ ਸਰਕਾਰ ਆਊਗੀ, ਇੰਨੀ ਆਹ ਲਿਆਊ, ਇੰਨੀ ਆਹ ਲਿਆਊ, ਇੰਨੀਆਂ ਸੀਟਾਂ ਆਹ ਲਿਆਊਗਾ, ਮੁੱਖ ਮੰਤਰੀ ਬਣੂਗਾ। ਕਹਿੰਦਾ ਸੁਖਬੀਰ ਬਾਦਲ, ਭਵਿੱਖਬਾਣੀ ਕਰੀ ਸੀ। ਜਦੋਂ ਸੁਣ ਲਈ ਵੀਡੀਓ, ਸੁਖਬੀਰ ਬਾਦਲ ਨੇ ਵੀ ਰੋਟੀ ਨਹੀਂ ਖਾਧੀ, ਸਵੇਰੇ ਚਾਹ ਨਹੀਂ ਪੀਤੀ, ਤੜਕੇ ਲੈ ਕੇ ਗੱਡੀ ਇਹਦੇ ਡੇਰੇ ਤੇ ਵੱਜਿਆ, ਇਹਨੂੰ ਮਿਲ ਕੇ ਆਇਆ। ਉਹ ਖੂੰਡਾ ਜਿਹਾ ਲਈ ਫਿਰਦਾ ਸੀ ਇਹ। ਤੇ ਸੀਟਾਂ ਆਈਆਂ ਦੋ। ਹੁਣ ਖੇੜੀ ਵਾਲਾ ਬਾਬਾ ਲੋਕਾਂ ਦੀ ਕਰਦਾ ਭਵਿੱਖਬਾਣੀ। ਇਹਨੂੰ ਇਹ ਨਹੀਂ ਪਤਾ ਸੀ ਕੱਲ੍ਹ ਵੀ ਮੇਰੇ ਤੇ ਡਾਂਗ ਫਿਰੂ, ਬਾਹਾਂ ਤੋੜ ਦੇਣਗੇ, ਦੰਦ ਕੱਢ ਦੇਣਗੇ, ਕੁੱਟਣਗੇ। ਕਿਉਂਕਿ ਜਿਹੜੇ ਬਾਬੇ ਐ, ਬਾਬਾ ਇੱਕ ਸਹਿਣਸ਼ੀਲਤਾ ਵਾਲਾ ਬੰਦਾ ਹੁੰਦਾ ਹੈ ਔਰ ਨਿਮਰਤਾ ਹੁੰਦੀ ਹੈ। ਇਹ ਕਰਦੇ ਆ ਨਸ਼ਾ, ਗੋਲੀ ਗੱਟਾ ਖਾ ਲਿਆ, ਭੁੱਕੜ ਖਾ ਲਿਆ, ਫੀਮ ਖਾ ਲਈ, ਇਹਨਾਂ ਨੂੰ ਚੜ੍ਹਦਾ ਕ੍ਰੋਧ। ਤੇ ਕੱਲ੍ਹ ਕ੍ਰੋਧ ਦੇ ਵਿੱਚ ਆਪਦੀ ਸੱਸ ਦੇ ਪੱਟ 'ਚ ਗੋਲੀ ਮਾਰੀ ਤੇ ਉਹ ਬੈੱਡ ਤੇ ਪਈ ਤੜਫਦੀ ਹੈ। ਨਾਲ ਉਹ ਕਹਿੰਦੀ ਹੈ ਵੀ ਅਸੀਂ ਤਾਂ ਜੀ ਕੁੜੀ ਵਿਆਹ ਕੇ ਫਸ ਗਏ। ਉਹ ਤਾਂ ਹੁਣ ਪਤਾ ਹੀ ਸੀ ਫਸ ਗਏ, ਜਦੋਂ ਨਸ਼ੇੜੀ ਬੰਦਾ ਹੈ, ਨਸ਼ੇ ਪੱਤੇ ਵਾਲੇ ਬੰਦੇ ਦਾ ਕੀ ਇਤਬਾਰੀ ਹੈ, ਕੀ ਭਰੋਸਾ ਹੈ? ਮੁੰਨਿਆ ਹੋਇਆ ਸਾਧ ਤੇ ਰਗੜੀ ਹੋਈ ਪੁੜੀ, ਕੀ ਇਤਬਾਰੀ ਹੈ, ਕੀ ਐਕਸ਼ਨ ਤੇ ਰਿਐਕਸ਼ਨ ਕਰੂਗੀ?
ਇਹ ਬੰਦਾ ਵੀਡੀਓ ਦੇ ਵਿੱਚ ਫੇਮਸ ਹੋਣ ਦਾ ਮਾਰਾ ਆਪਦੀ ਘਰ ਵਾਲੀ ਨੂੰ ਅੱਗੇ ਲਿਆਉਂਦਾ ਚਾਦਰਾ ਜਿਹਾ ਬੰਨ੍ਹ ਕੇ, ਉਹ ਤੋਂ ਕਹਾਉਂਦਾ ਕਿ ਮੈਨੂੰ ਇਹਦੇ ਵਰਗਾ ਤਾਂ ਬੰਦਾ ਹੀ ਨਹੀਂ ਮਿਲਦਾ। ਹੁਣ ਉਹ ਕੁਦਰਤੀ ਗੋਲੀ ਪੱਟ ਵਿੱਚ ਲੱਗ ਗਈ, ਜੇ ਕਿਤੇ ਉਹਦੀ ਛਾਤੀ ਜਾਂ ਸਿਰ 'ਚ ਲੱਗ ਜਾਂਦੀ, ਉਹ ਮਾਈ ਦੀ ਮੌਤ ਹੋ ਜਾਂਦੀ, ਇਹ ਬੰਦਾ ਜੇਲ੍ਹ 'ਚ ਜਾਂਦਾ, ਘਰ ਉੱਜੜ ਗਿਆ ਸੀ। ਅੱਜ ਬਾਬਿਆਂ ਦਾ ਇਹ ਹਾਲ ਹੈ। ਮੇਰਾ ਵੀਡੀਓ ਬਣਾਉਣ ਦਾ ਮੰਤਵ ਇਹ ਹੈ, ਚਲੋ ਲੜਾਈ ਝਗੜੇ ਹਰ ਇੱਕ ਦੇ ਘਰੇ ਆ, ਮਾੜੇ ਮੋਟੇ ਹੁੰਦੇ ਆ। ਮੇਰਾ ਵੀਡੀਓ ਬਣਾਉਣ ਦਾ ਇਸ ਮਾਧਿਅਮ ਰਾਹੀਂ ਗੱਲ ਕਹਿਣ ਦਾ ਮਕਸਦ ਹੈ ਕਿ ਸਾਡੇ ਜਿਹੜੇ ਨੌਜਵਾਨ ਹੈ, 22ਵੀਂ ਸਦੀ 'ਚ ਅਸੀਂ ਪਹੁੰਚਣ ਵਾਲੇ ਆ, ਤੇ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗਿਆ ਕਰੋ। ਇੱਕ ਪੜ੍ਹਿਆ ਲਿਖਿਆ ਹੋ ਕੇ ਸੁਖਬੀਰ ਬਾਦਲ, MBA ਕਰੀ ਹੋਈ ਹੈ, ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਉਪ ਮੁੱਖ ਮੰਤਰੀ ਰਿਹਾ ਹੈ, ਰਾਜਨੀਤੀ ਦੇ ਮੁੱਢ ਜਿਹੜਾ ਉਹ ਤੁਹਾਡੇ ਫਾਦਰ ਸਾਹਿਬ ਹੈ, ਇਹਦੇ ਡੇਰੇ ਵੱਜਿਆ ਤੜਕੇ ਬਾਬਾ ਦੱਸਦਾ ਕੁਛ, ਨਗ ਨੁਗ ਜਿਹੇ ਹੀ ਪਾਉਂਦਾ ਇਹ। ਦੇਖੋ, ਤੁਹਾਡੀ ਆਪਦੀ ਲਿਆਕਤ ਹੋਣੀ ਚਾਹੀਦੀ, ਆਪਦਾ ਬੇਸ ਹੋਣਾ ਚਾਹੀਦਾ, ਆਪਦੀ ਅਪਰੋਚ ਹੋਣੀ ਚਾਹੀਦੀ ਹੈ, ਲੋਕਾਂ 'ਚ ਆਪ ਫੇਮਸ ਹੋਣੇ ਚਾਹੀਦੇ ਹੈ, ਵੋਟ ਪਊਗੀ। ਇਹਨੂੰ ਖੇੜੀ ਦੇ ਪੰਜ ਬੰਦੇ ਵੋਟ ਨਹੀਂ ਪਾਉਂਦੇ ਤੇ ਬਣਾਉਂਦਾ ਇਹ ਸਰਕਾਰਾਂ ਹੈ। ਉਦੋਂ ਬਾਅਦ ਧਰਨਾ ਲਾ ਕੇ ਬਹਿ ਗਿਆ ਉੱਥੇ, ਪੁਲਿਸ ਨੇ ਡਾਂਗ ਫੇਰੀ ਇਹ ਤੇ। ਸੋ ਇਹੋ ਜਿਹੇ ਨਸ਼ੇੜੀ ਬੰਦੇ ਲੋਕਾਂ ਦੇ ਘਰ ਪੱਟਣ ਦੇ ਆਦੀ ਹੁੰਦੇ ਆ, ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ। ਹੁਣ ਜਨਾਨੀ ਕਹਿੰਦਾ ਮੇਰੀ ਕਿਡਨੈਪ ਕਰਕੇ ਲੈ ਗਏ ਬਦਮਾਸ਼, ਦੱਸਦਾ ਉਹਨਾਂ ਨੂੰ ਖੋਹ ਕੇ ਲੈ ਗਏ। ਪੱਟ 'ਚ ਗੋਲੀ ਆਪ ਮਾਰੀ ਆ ਉਹਦੇ ਜਨਾਨੀ ਦੇ, ਆਪਦੀ ਸੱਸ ਦੇ। ਤੇ ਉਹਨਾਂ ਨੇ ਢਾਹ ਲਿਆ, ਢਾਹ ਕੇ ਦੋਨੇ ਬਾਹਾਂ ਤੋੜਤੀਆਂ, ਦੰਦ ਕੱਢਤੇ, ਹੁਣ ਉੱਥੇ ਬੈੱਡ ਤੇ ਬੈਠਾ ਚੀਕਾਂ ਮਾਰੀ ਜਾਂਦਾ। ਜਿਹੜਾ ਲੋਕਾਂ ਦੀ ਭਵਿੱਖਬਾਣੀ ਕਰਦਾ ਹੈ, ਉਹਨੂੰ ਖੁਦ ਨੂੰ ਨਹੀਂ ਪਤਾ ਵੀ ਮੇਰੇ ਤੇ ਡਾਂਗ ਫਿਰਨ ਵਾਲੀ ਹੈ, ਜਾਂ ਉਹਨੂੰ ਖੁਦ ਨੂੰ ਨਹੀਂ ਪਤਾ ਵੀ ਮੇਰੇ ਤੋਂ ਗੋਲੀ ਚੱਲੂਗੀ, ਕਿਉਂਕਿ ਇਹ ਲੋਕ ਕੋਈ ਪਾਠ ਪੂਜਾ ਦੇ ਨਾਲ ਸੰਬੰਧਿਤ ਨਹੀਂ, ਜੁੜੇ ਹੋਏ ਨਹੀਂ, ਕੋਈ ਇਹਨਾਂ ਦਾ ਪਾਠ ਨਾਲ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਵੇਖਾ ਵਾਖੀ ਦੇ ਸਾਧ ਹੈ। ਨਸ਼ੇੜੀ ਬੰਦੇ ਆ, ਨਸ਼ੇ ਪੱਤੇ ਕਰਨ ਦੇ ਆਦੀ ਹੈ, ਡੇਰਿਆਂ ਦੇ ਵਿੱਚ ਬੈਠੇ ਹੈ। ਹੁਣ ਜਨਾਨੀ ਭਾਲ ਕੇ ਦਿਓ, ਕਹਿੰਦਾ ਮੇਰੀ ਕਿਡਨੈਪ ਕਰਕੇ ਲੈ ਗਏ। ਜਿਹੜੀ ਜਨਾਨੀ 5 ਦਿਨ ਪਹਿਲਾਂ ਤੈਨੂੰ ਲਾਈਵ ਹੋ ਕੇ ਕਹਿੰਦੀ ਸੀ ਇਹੋ ਜਿਹਾ ਬਾਬਾ ਨਹੀਂ ਮਿਲਣਾ, ਮੇਰੇ ਘਰ ਵਾਲਾ ਬਹੁਤ ਚੰਗਾ, ਅੱਜ ਕੀ ਹੋ ਗਿਆ? ਕਿਉਂ ਪੋਸਟਾਂ ਪਾਉਣੇ ਹੋ? ਕਿਉਂ ਲੋਕਾਂ 'ਚ ਬਦਨਾਮੀ ਕਰਾਉਣੇ ਹੋ? ਪਹਿਲਾਂ ਸੋਭਾ ਕਰਾਉਣੇ ਹੋ, ਹੁਣ ਦੁੱਗਣੀ ਬਦਨਾਮੀ ਹੋ ਗਈ। ਸੋ ਇਸ ਕਰਕੇ ਇਹਨੇ ਨਸ਼ੇ ਪੱਤੇ ਦੇ ਵਿੱਚ ਗੋਲੀ ਚਲਾਈ ਆ ਮਾਰ ਦੇਣ ਦੀ ਨੀਅਤ ਨਾਲ। ਇਸ ਬੰਦੇ ਤੇ ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਜੇਲ੍ਹ ਦੇ ਵਿੱਚ ਸੁੱਟਣੇ ਚਾਹੀਦੇ ਇਹੋ ਜਿਹੇ ਬੰਦੇ।
ਜਿਹੜੇ ਕਿ ਬੰਦੇ ਆਪਦੀ ਰਿਸ਼ਤੇਦਾਰੀ ਦਾ ਸਤਿਕਾਰ ਨਹੀਂ ਕਰਦੇ। ਸੋ ਵੀਰੋ, ਇਹਨਾਂ ਦੀਆਂ ਕੋਈ ਭਵਿੱਖਬਾਣੀਆਂ ਨਹੀਂ ਹੁੰਦੀਆਂ, ਕੋਈ ਇਹਨਾਂ ਦੇ ਪੱਲੇ ਧੇਲੀ ਨਹੀਂ ਹੁੰਦਾ। ਐਵੇਂ ਲਾਈ ਲੱਗ ਲੱਗ ਕੇ ਬਣ ਕੇ ਮਗਰ ਨਹੀਂ ਜਾਈਦਾ ਹੁੰਦਾ। ਖੁਦ ਨੂੰ ਆਪਦੀ ਜ਼ਿੰਦਗੀ ਦਾ ਪਤਾ ਨਹੀਂ ਇਹਨਾਂ ਨੂੰ। ਸਿਰੇ ਦੇ ਨਸ਼ੇੜੀ ਆ, ਨਸ਼ੇ ਪੱਤੇ ਦੀ ਆਦੀ ਹੈ। ਡੋਪ ਟੈਸਟ ਕਰਾ ਲਓ, ਇਹ 15 ਸਾਲ ਤੋਂ ਨਸ਼ਾ ਕਰਦਾ ਪਿਛਲੇ। ਸੋ ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ, ਸ਼ੇਅਰ ਕਰਨਾ। ਧੰਨਵਾਦ।